ਸਾਰੇ ਇਕੱਠੇ ਬੈਠੇ ਆ, ਪਰ ਹੁਣ ਕੁਝ ਰਾਜਨੀਤਿਕ ਲੋਕਾਂ ਨੇ ਪੰਗਾ ਖੜਾ ਕਰਤਾ, ਸਾਰਿਆਂ ਨੂੰ ਵੱਖਰੇ ਕਰਨਾ ਸ਼ੁਰੂ ਕਰਤਾ ਵੀ ਲੜਾਓ ਇਹਨਾਂ ਨੂੰ, ਇਹਨਾਂ ਦੇ ਪੁੱਤ ਮਰਵਾਓ, ਆਪਸ ਵਿੱਚ ਮਰਨ, ਅਸੀਂ ਬਗਾਨੇ ਕਿਤੇ। ਜਾਤਾਂ ਪਾਤਾਂ ਦੇ ਰੌਲੇ ਕੌਣ ਪਵਾਉਂਦਾ? ਰਾਜਨੀਤਿਕ। ਕੌਣ ਆਪਾਂ ਨੂੰ ਵੰਡ ਰਿਹਾ? ਉਹ। ਕਿਉਂਕਿ ਜਿੱਦਣ ਤੁਸੀਂ ਆਪਾ ਪਹਿਚਾਣਗੇ ਨਾ, ਤੁਸੀਂ ਦਿਹਾੜੀ ਨਹੀਂ ਜਾਓਗੇ, ਰਾਜੇ ਬਣੋਗੇ। ਕੋਈ ਨਹੀਂ ਚਾਹੁੰਦਾ ਕੋਈ ਤਰੱਕੀ ਕਰੇ। ਕਿਸੇ ਗਵਾਂਢੀ ਦਾ ਪੁੱਤ ਪੜ੍ਹ ਲਿਖ ਜਾਵੇ ਤੇ ਆਪਾਂ ਕਹਿ ਦਿੰਨੇ ਨਾਨਕ ਨਾਮ, ਅੰਦਰੋਂ ਤੇ ਕਿਹਦਾ ਬੇੜਾ ਹੀ ਗਰਕ ਜੇ ਚੰਗਾ, ਉਤੋਂ ਉਤੋਂ ਕਹਿੰਦੇ। ਸੋ ਸਾਧ ਸੰਗਤ ਜੀ, ਇਹ ਸਚਾਈ ਹੈ। ਇਹ ਜਕਾਰਾ ਸਹੀ ਲੱਗਾ, ਪਤਾ ਕਿਉਂ ਜਕਾਰਾ ਲਾਈਦਾ? ਚੜ੍ਹਦੀ ਕਲਾ ਤੇ ਸੱਚ ਤੇ ਲੱਗਾ ਵੀ ਸਚਾਈ ਜੇ। ਉਤੋਂ ਉਤੋਂ ਆਪਾਂ ਸਾਰੇ ਕਹਿੰਦੇ ਤੁਹਾਡਾ ਭਲਾ ਹੋਵੇ, ਰੱਬ ਬਹੁਤਾ ਦੇਵੇ, ਪਰ ਅੰਦਰੋਂ ਨਹੀਂ ਕਹਿੰਦੇ। ਅੰਦਰੋਂ ਆਪਾਂ ਅਗਲਾ ਦਸ ਕਦਮ ਚੱਲ ਜਾਂਦਾ ਤੇ ਆਪਾਂ ਕਹੀਦਾ ਰੱਬ ਕਰਕੇ ਦਾ ਕੰਮ ਵਿਗੜ ਜੇ। ਇਹ ਕੌੜੀ ਸਚਾਈ ਹੈ।